ਅਸੀਂ ਗੱਠਜੋੜ ਕਰਨਾ ਵੀ ਨਹੀਂ ਚਾਹੁੰਦੇ, ਅਸੀਂ ਆਪਦੇ ਬਲਬੂਤੇ 'ਤੇ ਚੋਣ ਲੜਨਾ ਚਾਹੁੰਦੇ ਹਾਂ।
ਦੋਨੇ ਪਾਰਟੀਆਂ ਦੇ ਵਰਕਰ ਨਹੀਂ ਚਾਹੁੰਦੇ। ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਾਂ ਨਾ, ਆਮ ਆਦਮੀ ਪਾਰਟੀ ਦੇ ਵਰਕਰ ਉਹ ਵੀ ਨਹੀਂ ਚਾਹੁੰਦੇ ਕਿ ਗੱਠਜੋੜ ਹੋਵੇ। ਉਹਦੀ ਵਜ੍ਹਾ ਇਹੀ ਹੈ ਨਾ, ਕਿਉਂਕਿ ਸਰਕਾਰ ਜੋ ਕਹਿ ਕੇ ਆਈ ਸੀ ਉਹ ਤਾਂ ਕਰ ਨਹੀਂ ਰਹੀ, ਬਦਲਾਖੋਰੀ ਕਰ ਰਹੀ ਹੈ।
ਪੁਆਇੰਟ ਦੇ ਉੱਪਰ ਇਹ ਫੈਸਲਾ ਆ ਜਾਂਦਾ ਹੈ ਕਿ ਸਾਂਝੇ ਲੜਿਆ ਜਾਊਗਾ, ਤਾਂ ਫਿਰ ਵਰਕਰ ਨੇ ਜਿਹੜੇ ਨਾਲ ਨੇ ਪਿੰਡਾਂ 'ਚ ਤੁਸੀਂ ਵਿਚਰਦੇ ਹੋਵੋਗੇ, ਚੱਲੋਗੇ ਨਾਲ?
ਬਿਲਕੁਲ ਨਹੀਂ ਚੱਲਾਂਗੇ ਜੀ, ਕਿਉਂਕਿ ਇਹ ਸਮਝੌਤੇ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦੇ ਹੈਗੇ।
ਦੇਸ਼ ਦੇ ਵਿੱਚ 2024 ਦੀ ਇਲੈਕਸ਼ਨ ਨੂੰ ਲੈ ਕੇ ਤਿਆਰੀਆਂ ਜੋਰਾਂ ਸ਼ੋਰਾਂ ਦੇ ਨਾਲ ਸ਼ੁਰੂ ਨੇ। ਕਾਂਗਰਸ ਵੱਲੋਂ ਵੀ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੀਆਂ ਆਪਣੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਅੱਜ ਸੰਗਰੂਰ ਦੇ ਵਿੱਚ ਪੰਜਾਬ ਦੇ ਜਿਹੜੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਅਤੇ ਇੰਚਾਰਜ ਨੇ ਜਿਹੜੇ ਕਹਿ ਸਕਦੇ ਹਾਂ ਕਿ ਉਹ ਇੱਥੇ ਪਹੁੰਚੇ ਨੇ। ਵੱਡੀ ਲੀਡਰਸ਼ਿਪ ਜਿਹੜੀ ਸੰਗਰੂਰ ਦੀ ਮੌਜੂਦ ਆ ਤੇ ਆਮ ਲੋਕ ਸੰਗਰੂਰ ਦੇ ਮੌਜੂਦ ਨਾਲ ਗੱਲਬਾਤ ਵੀ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਸਿੱਧੂ ਹੈ ਜੀ।
ਉਹੀ ਗੱਲ ਕਰ ਰਿਹਾ ਸੀ ਕਿਉਂਕਿ ਅੱਜ ਜਦੋਂ ਪ੍ਰਧਾਨ ਜੀ ਆਏ ਨੇ, ਉਹ ਵੀ ਮੀਡੀਆ ਨਾਲ ਗੱਲਬਾਤ ਕਰ ਰਹੇ ਸੀ ਕਿ ਹਜੇ ਗੱਠਜੋੜ ਦੇ ਉੱਪਰ ਚਰਚਾਵਾਂ ਹੀ ਨੇ, ਪਰ ਤੁਸੀਂ ਆਪ ਨਿੱਜੀ ਤੌਰ ਤੇ ਕਾਂਗਰਸ ਦਾ ਵਰਕਰ, ਕਾਂਗਰਸ ਨਾਲ ਜੁੜੇ ਹੋਏ ਲੋਕ ਨੇ, ਉਹ ਕੀ ਸੋਚਦੇ ਨੇ ਕਿ ਗੱਠਜੋੜ ਹੋਣਾ ਚਾਹੀਦਾ ਹੈ? ਕਿਉਂਕਿ ਸੰਗਰੂਰ ਇੱਕ ਅਹਿਮ ਸੀਟ ਆ, ਇੱਥੋਂ ਤੋਂ ਪਹਿਲਾਂ ਜਿਹੜੇ ਐਮਪੀ ਹੁੰਦੇ ਸੀ ਉਹ ਅੱਜ ਪੰਜਾਬ ਦੇ ਮੁੱਖ ਮੰਤਰੀ।
ਦੇਖੋ ਜੀ, ਜਿਹੜਾ ਵਰਕਰ ਹੈ ਨਾ ਗਰਾਊਂਡ ਲੈਵਲ ਤੇ ਬੈਠਾ ਹੈ, ਜਿਹੜਾ 2 ਸਾਲ ਦੇ ਵਿੱਚ ਮਤਲਬ ਕਿ ਜਿਹਨੇ ਸਰਕਾਰ ਦੇ ਜ਼ੁਲਮ ਸਹੇ ਨੇ, ਖੁਦ ਮੇਰੇ ਉੱਪਰ ਆਪਦੇ ਉੱਪਰ ਪਰਚਾ ਹੋਇਆ ਹੋਇਆ ਜੀ। ਕੋਈ ਵਰਕਰ ਨਹੀਂ ਚਾਹੁੰਦਾ ਵੀ ਗੱਠਜੋੜ ਹੋਵੇ, ਕਿਉਂਕਿ ਇਹਦੀ ਸਭ ਤੋਂ ਵੱਡਾ ਕਾਰਨ ਮੈਂ ਇਹ ਮੰਨਦਾ ਕਿਉਂਕਿ 2 ਸਾਲ ਦੇ ਵਿੱਚ ਇਹ ਸਰਕਾਰ ਬਿਲਕੁਲ ਪਿੱਟ ਚੁੱਕੀ ਆ। ਜੋ ਉਮੀਦਾਂ ਇਹਨਾਂ ਨੇ ਦਿਖਾਈਆਂ ਸੀਗੀਆਂ, ਕਿਸੇ ਵੀ ਉਮੀਦ ਤੇ ਖਰੇ ਨਹੀਂ ਉਤਰੇ। ਤੇ ਜਿਹੜੀ ਪਬਲਿਕ ਹੈ, ਜੋ ਪਬਲਿਕ ਦਾ ਸੈਂਟੀਮੈਂਟ ਹੈ, ਸਰਕਾਰ ਦੇ ਖਿਲਾਫ ਹੈ। ਜੇ ਗੱਠਜੋੜ ਹੋਊਗਾ ਤਾਂ ਉਹ ਜਿਹੜੀ ਲੋਕਾਂ ਦੀ ਬੇਭਰੋਸਗੀ ਹੈ ਜਾਂ ਲੋਕਾਂ ਦਾ ਗੁੱਸਾ ਹੈ, ਉਹ ਨਾ ਕਾਂਗਰਸ ਪਾਰਟੀ ਨੂੰ ਸਹਿਣ ਕਰਨਾ ਪਊਗਾ।
ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਗੱਠਜੋੜ ਨੂੰ ਲੈ ਕੇ, ਕੀ ਗੱਠਜੋੜ ਦੇ ਨਾਲ ਕਾਂਗਰਸ ਨੂੰ ਫਾਇਦਾ ਹੈ, ਆਮ ਲੋਕਾਂ ਨੂੰ ਫਾਇਦਾ?
ਨਹੀਂ, ਗੱਠਜੋੜ ਨਾਲ ਜੀ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦੇ ਗੱਠਜੋੜ ਨਾਲ ਸਾਡਾ ਕਾਂਗਰਸ ਦਾ ਫਾਇਦਾ ਨਹੀਂ ਹੈਗਾ। ਅਸੀਂ ਗੱਠਜੋੜ ਕਰਨਾ ਵੀ ਨਹੀਂ ਚਾਹੁੰਦੇ, ਅਸੀਂ ਆਪਦੇ ਬਲਬੂਤੇ 'ਤੇ ਚੋਣ ਲੜਨਾ ਚਾਹੁੰਦੇ ਹਾਂ। ਕਾਂਗਰਸ ਦੇ ਕਿਸੇ ਵੀ ਉਮੀਦਵਾਰ ਨੂੰ ਟਿਕਟ ਮਿਲੇ, ਚਾਹੇ ਸੀਨੀਅਰ ਨਵੇਂ ਨੂੰ ਮਿਲੇ, ਪੁਰਾਣੇ ਨੂੰ, ਜਿਨ੍ਹਾਂ ਨੇ ਕਿਸੇ ਨੂੰ ਵੀ ਮਿਲੇ, ਪਰ ਅਸੀਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ। ਪਰ ਅਸੀਂ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਗੱਠਜੋੜ ਦੇ ਵਿੱਚ ਜੇਕਰ ਕਿਸੇ ਸਾਂਝੇ ਉਮੀਦਵਾਰ ਨੂੰ ਟਿਕਟ ਦਿੱਤਾ, ਅਸੀਂ ਸ਼ਾਇਦ ਨਹੀਂ ਚੱਲਾਂਗੇ ਨਾਲ।
ਬਾਈ, ਤੁਸੀਂ ਕਿਵੇਂ ਦੇਖਦੇ ਹੋ, ਕਿਵੇਂ? ਕਿਉਂਕਿ ਅਗਰ ਫਿਲਹਾਲ ਹਜੇ ਕੁਝ ਚੀਜ਼ਾਂ ਸਾਫ਼ ਨਹੀਂ ਹੈਗੀਆਂ, ਕੱਲ੍ਹ ਨੂੰ ਸਾਫ਼ ਹੋ ਜਾਂਦਾ ਤਾਂ ਕੋਈ ਸਾਂਝਾ ਉਮੀਦਵਾਰ ਕਾਂਗਰਸ ਤੇ ਆਮ ਆਦਮੀ ਪਾਰਟੀ ਮੈਦਾਨ 'ਚ ਉਤਾਰ ਦਿੱਤੀ ਹੈ, ਤਾਂ ਆਮ ਵਰਕਰ ਤੁਸੀਂ ਕੀ ਦੇਖੋਗੇ? ਕਿਉਂਕਿ ਤੁਸੀਂ ਅੱਜ ਮੀਟਿੰਗ 'ਚ ਆਏ ਹੋ, ਤੁਹਾਡੀਆਂ ਰਾਏ ਲੈਣ ਲਈ ਉਰੇ ਲੀਡਰ ਆਏ ਨੇ।
ਭਾਜੀ, ਸਾਨੂੰ ਮੋਸਟ ਇੰਪੋਰਟੈਂਟ ਗੱਲ ਇਹ ਹੈ ਵੀ ਜਿਹੜੀ ਹੁਣ ਪਾਰਟੀ ਬਣੀ ਹੈ ਆਮ ਆਦਮੀ ਪਾਰਟੀ, ਤੇ ਆਪਣਾ ਉਹਨਾਂ ਨੇ ਮੰਤਰੀ ਸਾਹਿਬ ਵੀ ਬਣੇ ਹੋਏ ਨੇ ਭਗਵੰਤ ਮਾਨ ਜੀ, ਤਾਂ ਇਹਨਾਂ ਨੇ 2 ਸਾਲ ਦੇ ਵਿੱਚ ਤਕਰੀਬਨ ਤਕਰੀਬਨ ਨੁਕਸਾਨ ਹੀ ਕੀਤਾ। ਇਹ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਜੀ ਇਹ ਫਲਾਣੀਆਂ ਪਾਰਟੀਆਂ ਇਸ਼ਤਿਹਾਰਬਾਜ਼ੀ ਕਰਦੀਆਂ ਨੇ, ਇਹ ਕਰਦੀਆਂ ਨੇ, ਉਹ ਕਰਦੀਆਂ ਨੇ, ਪਰ ਸਾਰਿਆਂ ਨਾਲੋਂ ਵੱਧ ਖਰਚਾ ਇਹਨਾਂ ਨੇ ਬੇਫਜ਼ੂਲਗੀ 'ਤੇ ਕੀਤਾ, ਜਿਸ ਦਾ ਲੋਕਾਂ ਨੂੰ ਭਲੀ ਭਾਂਤੀ ਪਤਾ ਲੱਗ ਗਿਆ। ਤੇ ਅਸੀਂ ਜਿਹੜੇ ਗਰਾਊਂਡ ਲੈਵਲ ਦੇ ਵਰਕਰ ਆ ਕਾਂਗਰਸ ਦੇ, ਅਸੀਂ ਨਹੀਂ ਚਾਹੁੰਦੇ ਵੀ ਇਹ ਚੀਜ਼ਾਂ ਨੂੰ ਗੱਠਜੋੜ ਹੋਵੇ, ਕਿਉਂਕਿ ਜੇ ਗੱਠਜੋੜ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ ਆਮ ਆਦਮੀ ਪਾਰਟੀ ਕਰਕੇ ਨੁਕਸਾਨ ਇਹਨਾਂ ਨੂੰ ਕਾਂਗਰਸ ਨੂੰ ਵੀ ਝੱਲਣਾ ਪਏਗਾ। ਸੋ ਇਹਦੇ ਨਹੀਂ ਕੋਈ ਚਾਂਸ ਨਹੀਂ ਬਣਦਾ ਹੈਗਾ। ਹਾਂਜੀ।
ਪਰ ਜਿਵੇਂ ਅਗਰ ਮੈਂ ਬਾਈ ਜੀ ਜ਼ਿਕਰ ਕਰਾਂ, ਕਿਉਂਕਿ ਹੁਣ ਪ੍ਰਧਾਨ ਜੀ ਵੀ ਕਹਿ ਰਹੇ ਸੀ ਸਾਫ਼ ਤੌਰ ਦੇ ਉੱਪਰ ਕਿ ਅਗਰ ਜੋ ਹਾਈ ਕਮਾਨ ਤੋਂ ਅਗਰ ਹੁਕਮ ਆ ਜਾਂਦਾ ਤਾਂ ਉਸ ਤੋਂ ਬਾਅਦ ਕੋਈ ਫੈਸਲਾ, ਅੰਤਿਮ ਫੈਸਲਾ ਜਿਹੜਾ ਰਾਹੁਲ ਗਾਂਧੀ ਜੀ ਨੇ ਜਾਂ ਜਿਹੜੇ ਦੇਸ਼ ਦੇ ਪ੍ਰਧਾਨ ਨੇ ਉਹਨਾਂ ਨੇ ਲੈਣਾ ਹੈਗਾ, ਫਿਰ ਕਿੱਥੇ ਖੜੀ ਕਾਂਗਰਸ, ਕੀ ਸਟੈਂਡ ਕਰੂਗੀ, ਤੁਸੀਂ ਕੀ ਸਟੈਂਡ ਕਰੋਗੇ?
ਦੇਖੋ ਜੀ, ਸਾਨੂੰ ਤਾਂ ਇਹੀ ਉਮੀਦ ਹੈ ਵੀ ਜੋ ਫੈਸਲਾ ਹੈ ਸਾਡੇ ਵਰਕਰਾਂ ਦੇ ਅਨੁਸਾਰ ਹੋਊਗਾ, ਪਰ ਫਿਰ ਵੀ ਚਲੋ ਜੇ ਕੋਈ ਹਾਈ ਕਮਾਂਡ ਕਹੂਗੀ ਤਾਂ ਉਸ ਤੋਂ ਬਾਅਦ ਅਸੀਂ ਦੁਬਾਰਾ ਕੋਈ ਬੈਠ ਕੇ ਆਪਦਾ ਵਿਚਾਰ ਕਰਾਂਗੇ ਜਿਹੜੇ ਵਰਕਰਾਂ ਗੇ, ਕਿਉਂਕਿ ਦੇਖੋ ਦੋਨੇ ਪਾਰਟੀਆਂ ਦੇ ਵਰਕਰ ਨਹੀਂ ਚਾਹੁੰਦੇ। ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਾਂ ਨਾ, ਆਮ ਆਦਮੀ ਪਾਰਟੀ ਦੇ ਵਰਕਰ ਉਹ ਵੀ ਨਹੀਂ ਚਾਹੁੰਦੇ ਕਿ ਗੱਠਜੋੜ ਹੋਵੇ। ਉਹਦੀ ਵਜ੍ਹਾ ਇਹੀ ਹੈ ਨਾ, ਕਿਉਂਕਿ ਸਰਕਾਰ ਜੋ ਕਹਿ ਕੇ ਆਈ ਸੀ ਉਹ ਤਾਂ ਕਰ ਨਹੀਂ ਰਹੀ, ਬਦਲਾਖੋਰੀ ਕਰ ਰਹੀ ਹੈ, ਚੱਕ ਚੱਕ ਕੇ ਝੂਠੇ ਕੇਸ ਪਾ ਪਾ ਕੇ ਅੰਦਰ ਲਾ ਰਹੀ ਹੈ ਕਾਂਗਰਸੀਆਂ ਨੂੰ। ਤੇ ਉਸ ਹਾਲਤ ਦੇ ਵਿੱਚ ਗੱਠਜੋੜ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਕਾਮਯਾਬੀ ਵੱਲ ਜਾਊਗਾ। ਬਾਕੀ ਦੇਖਦੇ ਹਾਂ ਜੀ।
ਤੁਸੀਂ ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਕਿਉਂਕਿ ਤੁਸੀਂ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਦੇ ਨਾਲ ਜੁੜੇ ਹੋਏ ਹੋ, ਅੱਜ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਪਹੁੰਚੀ ਆ, ਪੂਰੇ ਜ਼ਿਲ੍ਹੇ ਦੇ ਲੋਕ।
ਨਹੀਂ ਦੇਖੋ, ਜਿਹੜੀ ਵਰਕਰਾਂ ਦੀ ਗੱਲ ਕੀਤੀ ਜਾਵੇ, ਵਰਕਰਾਂ ਦੇ ਅੰਦਰ ਇੱਕ ਭਾਰੀ ਜੋਸ਼ ਹੈ ਕਾਂਗਰਸ ਪਾਰਟੀ ਪ੍ਰਤੀ, ਪਰ ਜਿਹੜੀ ਗੱਠਜੋੜ ਦੀ ਗੱਲ ਹੈ, ਦੇਖੋ ਕੋਈ ਵੀ ਵਰਕਰ ਇਸ ਗੱਲ ਨੂੰ ਨਹੀਂ ਚਾਹੁੰਦਾ ਕਿ ਗੱਠਜੋੜ ਹੋਵੇ। ਜਿਹੜੀ 2 ਸਾਲ ਦੀ ਇਹਦੀ ਕਾਰਗੁਜ਼ਾਰੀ ਹੈ ਸਰਕਾਰ ਦੀ, ਬਿਲਕੁਲ ਜ਼ੀਰੋ ਹੈ। ਜੋ ਇਹਨਾਂ ਨੇ ਗੱਲਾਂ ਕੀਤੀਆਂ ਸੀ, ਸਾਰਾ ਰਿਜ਼ਲਟ ਉਹਦੇ ਉਲਟ ਹੈ। ਅੱਜ ਪੂਰੇ ਪੰਜਾਬ ਦੇ ਲੋਕ ਜਿਹੜੇ ਇਹਨਾਂ ਦੇ ਖਿਲਾਫ ਨੇ। ਇਹ ਤਾਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਤਾਂ ਆਪਣੀ ਜ਼ਮੀਨ ਤਲਾਸ਼ਣ ਦੇ ਲਈ ਕਾਂਗਰਸ ਦਾ ਸਹਾਰਾ ਲੈ ਰਹੀ ਹੈ। ਇਹਦੇ ਆਪਣੇ ਪੱਲੇ ਦਾ ਕੁਝ ਰਿਹਾ ਹੀ ਨਹੀਂ। ਜੋ ਇਹ ਗੱਲਾਂ ਕਰਦੇ ਸੀਗੇ, ਇਹਦੇ ਝੋਲੀ 'ਚ ਬਿਲਕੁਲ ਦਾਣੇ ਨਹੀਂ ਹੈਗੇ।
ਕਾਂਗਰਸ ਦੀਆਂ ਮੀਟਿੰਗਾਂ ਵੀ ਤਾਂ ਕਈ ਦਿੱਲੀ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹੋ ਰਹੀਆਂ ਨੇ। ਮੈਂ ਜ਼ਿਕਰ ਉਹੀ ਕਰਦਾ ਕਿਉਂਕਿ ਅੱਜ ਤੁਸੀਂ ਸੰਗਰੂਰ 'ਚ ਖੜੇ ਹੋ, ਅੱਜ ਕੋਈ ਜ਼ਿਕਰ ਨਹੀਂ ਹੋ ਰਿਹਾ, ਅੱਜ ਕੋਈ ਕਲੀਅਰ ਨਹੀਂ ਹੈਗਾ ਕੌਣ ਕਿੱਥੋਂ ਲੜੇਗਾ, ਪਰ ਕੱਲ੍ਹ ਨੂੰ ਹੋ ਜਾਂਦਾ। ਕੱਲ੍ਹ ਨੂੰ ਸੰਗਰੂਰ ਦੀ ਸੀਟ ਮੰਨ ਲਓ ਕਹਿ ਦਿੰਦੇ ਨੇ ਕਿ ਆਮ ਆਦਮੀ ਪਾਰਟੀ ਲੜੇਗਾ, ਸਾਂਝਾ ਉਮੀਦਵਾਰ ਉਤਰੇਗਾ, ਜਾਂ ਕੋਈ ਲੀਡਰ, ਜਿਵੇਂ ਭਾਈ ਜੀ ਪਹਿਲਾਂ ਕਹਿ ਰਹੇ ਸੀ ਕਿ ਭਾਵੇਂ ਕਾਂਗਰਸ ਦਾ ਬੰਦਾ ਹੋਵੇ ਭਾਵੇਂ ਹੋਵੇ ਆਮ ਆਦਮੀ ਪਾਰਟੀ ਦਾ, ਪਰ ਦੋਨੋਂ ਵਰਕਰਾਂ ਲਈ ਤਾਂ ਮੁਸ਼ਕਲ ਹੋ ਜਾਏਗਾ ਨਾ।
ਨਹੀਂ ਦੇਖੋ, ਵਰਕਰਾਂ ਲਈ ਵਾਕਈ ਮੁਸ਼ਕਲ ਹੋ ਜਾਂਦਾ, ਪਰ ਜੋ ਅੰਤਿਮ ਫੈਸਲਾ ਹੈ ਉਹ ਕਾਂਗਰਸ ਹਾਈ ਕਮਾਂਡ ਦਾ, ਜੋ ਪਾਰਟੀ ਫੈਸਲਾ ਕਰੂਗੀ। ਅਸੀਂ ਪਾਰਟੀ ਦੇ ਜਿਹੜੇ ਫੈਸਲੇ ਦੇ ਫੁੱਲ ਚੜਾਵਾਂਗੇ, ਪਰ ਦਿਲੋਂ ਨਹੀਂ ਚਾਹੁੰਦੇ ਕਿ ਗੱਠਜੋੜ ਹੋਵੇ, ਕਿਉਂਕਿ ਬੜਾ ਤਸ਼ੱਦਦ ਕੀਤਾ ਸਾਡੇ ਕਾਂਗਰਸੀ ਲੀਡਰਾਂ ਤੇ ਵਰਕਰਾਂ ਦੇ ਉੱਪਰ। ਅਸੀਂ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੋਵੇ। ਆਮ ਆਦਮੀ ਪਾਰਟੀ ਬਿਲਕੁਲ ਜਿਹੜੀ ਜ਼ੀਰੋ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਇਹਨੂੰ ਕੋਈ ਵਰਕਰ ਜਾਂ ਆਮ ਲੋਕ ਨਹੀਂ ਪਸੰਦ ਕਰਦੇ। ਇਹ ਕਾਂਗਰਸ ਦਾ ਸਹਾਰਾ ਲੈਣ ਨੂੰ ਫਿਰਦੀ ਹੈ। ਕਾਂਗਰਸ ਨੂੰ ਨਹੀਂ ਚਾਹੀਦਾ ਇਹਦੇ ਨਾਲ ਗੱਠਜੋੜ।
ਲੱਗਦਾ ਕਿ ਜਿਵੇਂ ਕਹਿ ਰਹੇ ਨੇ ਕਾਂਗਰਸ ਦਾ ਸਹਾਰਾ ਲੈਣ ਨੂੰ ਫਿਰ ਰਹੇ ਨੇ, ਬਾਈ ਜੀ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਕਾਂਗਰਸ ਦੇ ਸਹਾਰੇ ਨਾਲ ਚੋਣਾਂ ਜਿੱਤਣ ਨੂੰ ਫਿਰਦੀ ਹੈ।
ਹਾਂਜੀ ਬਿਲਕੁਲ, ਕਿਉਂਕਿ ਜਿਹੜੀਆਂ ਗੱਲਾਂ ਕਰਕੇ ਇਹ ਸੱਤਾ ਦੇ ਵਿੱਚ ਆਏ ਸੀਗੇ, ਉਹਨਾਂ ਸਾਰਾ ਚੀਜ਼ਾਂ ਤੋਂ ਇਹ ਆਪੋਜ਼ਿਟ ਚੱਲ ਰਹੇ ਨੇਗੇ ਤੇ ਮੋਸਟਲੀ ਇਹ ਚੀਜ਼ਾਂ ਇਹਨਾਂ ਨੂੰ ਆਪਣਾ ਅਗਲਾ ਆਉਣ ਵਾਲਾ ਕੈਰੀਅਰ, ਆਪਣਾ ਫਿਊਚਰ ਦਿਖ ਰਿਹਾ ਆਮ ਆਦਮੀ ਪਾਰਟੀ ਨੂੰ। ਆਉਣ ਵਾਲੇ ਟਾਈਮ 'ਚ ਲੋਕਾਂ ਦਾ ਇੰਨਾ ਗੁੱਸਾ ਹੈ ਵੀ ਜਿੱਦਾਂ ਇਹ ਗੱਲਾਂ ਕਰਦੇ ਸੀ ਵੀ ਅਸੀਂ ਬਿਨਾਂ ਸਿਕਿਉਰਿਟੀ ਤੋਂ ਫਿਰਾਂਗੇ, ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਇਹ ਬਿਨਾਂ ਸਿਕਿਉਰਿਟੀ ਤੋਂ ਹੁਣ ਗਰਾਊਂਡ ਲੈਵਲ ਤੇ ਆ ਹੀ ਨਹੀਂ ਸਕਦੇ ਹੈਗੇ। ਸੋ ਇਹ ਚੀਜ਼ਾਂ ਦਾ ਮਾੜਾ ਅਸਰ ਦੇਖਣ ਨੂੰ ਮਿਲੂਗਾ ਇਹਨਾਂ ਨੂੰ।
ਬਾਈ ਜੀ, ਤੁਹਾਡਾ ਕੀ ਨਾਮ?
ਮੈਂ ਜੀ ਬਲਵਿੰਦਰ ਸਿੰਘ ਘਾਬੀਆ, ਭਵਾਨੀਗੜ੍ਹ ਤੋਂ ਜੀ।
ਅੱਜ ਕਿਵੇਂ ਦੇਖਦੇ ਹੋ ਪ੍ਰਧਾਨ ਜੀ, ਕਿਉਂਕਿ ਅੱਜ ਪੂਰੀ ਸਮੁੱਚੀ ਲੀਡਰਸ਼ਿਪ ਇਕੱਠੀ ਹੋਈ ਆ, ਤੁਹਾਡਾ ਫੈਸਲਾ ਕੀ ਕਹਿੰਦਾ ਹੈਗਾ?
ਜੋ ਗਰਾਊਂਡ ਲੈਵਲ ਤੇ ਜੋ ਵਰਕਰਾਂ ਦਾ ਫੈਸਲਾ ਹੈ, ਉਹ ਬਿਲਕੁਲ ਇਸ ਚੀਜ਼ ਦੇ ਖਿਲਾਫ ਨੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਵਰਕਰ ਨੇ, ਕਿਉਂਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਮਤਲਬ ਇੱਕ ਡਰਾਮੇਬਾਜ਼ੀ ਦੀ ਸਰਕਾਰ ਚੱਲ ਰਹੀ ਹੈ। ਸਾਨੂੰ ਕਿਸੇ ਵੀ ਹਾਲਤ ਦੇ ਵਿੱਚ ਇਹਨਾਂ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਨਾ ਸਾਨੂੰ ਕੋਈ ਗੱਠਜੋੜ ਦੀ ਜ਼ਰੂਰਤ ਆ। ਕਾਂਗਰਸ ਪਾਰਟੀ ਇੰਨੀ ਮਜ਼ਬੂਤ ਹੈਗੀ ਹੈ ਕਿ ਉਹ 13 ਦੀਆਂ 13 ਸੀਟਾਂ ਆਪਣੇ ਬਲਬੂਤੇ ਤੇ ਲੜ ਵੀ ਸਕਦੀ ਹੈ ਤੇ ਜਿੱਤਣ ਦੇ ਵੀ ਸਮਰੱਥ ਆ, ਤੇ ਸਾਨੂੰ ਜ਼ਰੂਰਤ ਨਹੀਂ ਹੈਗੀ ਕੋਈ ਆਮ ਆਦਮੀ ਪਾਰਟੀ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਕਰਨ ਦੀ, ਕਿਉਂਕਿ ਸਮਝੌਤੇ ਦੇ ਵਿੱਚ ਉਲਟਾ ਸਾਨੂੰ ਬੈਨੀਫਿਟ ਕੋਈ ਨਹੀਂ ਹੋਣਾ, ਉਲਟਾ ਸਾਡਾ ਪਾਰਟੀ ਦਾ ਨੁਕਸਾਨ ਹੀ ਹੋਣਾ, ਸਾਨੂੰ ਬੈਨੀਫਿਟ ਕੋਈ ਨਹੀਂ ਹੋਣਾ।
ਇਹ ਲਾਸਟ ਪੁਆਇੰਟ ਦੇ ਉੱਪਰ ਇਹ ਫੈਸਲਾ ਆ ਜਾਂਦਾ ਹੈ ਕਿ ਸਾਂਝੇ ਲੜਿਆ ਜਾਊਗਾ, ਤਾਂ ਫਿਰ ਵਰਕਰ ਨੇ ਜਿਹੜੇ ਨਾਲ ਨੇ ਪਿੰਡਾਂ 'ਚ ਤੁਸੀਂ ਵਿਚਰਦੇ ਹੋਵੋਗੇ, ਚੱਲੋਗੇ ਨਾਲ?
ਬਿਲਕੁਲ ਨਹੀਂ ਚੱਲਾਂਗੇ ਜੀ, ਕਿਉਂਕਿ ਇਹ ਸਮਝੌਤੇ ਦਾ ਕੋਈ ਅਰਥ ਹੀ ਨਹੀਂ ਰਹਿ ਜਾਂਦੇ ਹੈਗੇ। ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਹੈ, ਜਿਹੜੀਆਂ ਇਹਨਾਂ ਨੇ ਗੱਲਾਂ ਬਾਤਾਂ ਕਰਕੇ ਇਹ ਜਾਣੀ ਇਹਨਾਂ ਨੇ ਸਰਕਾਰ ਆਪਦੀ ਬਣਾਈ ਸੀ, ਬਿਲਕੁਲ ਉਹ ਤਾਂ ਸਰਕਾਰ ਮਤਲਬ ਬਿਲਕੁਲ ਵੀ ਜਾਣੀ ਉਹਦੇ ਨੇੜੇ ਤੇੜੇ ਵੀ ਨਹੀਂ ਹੈ ਕਿਤੇ। ਆਮ ਆਦਮੀ ਪਾਰਟੀ ਦੇ ਜਿਹੜੇ ਮਤਲਬ ਸਰਕਾਰ ਇਹ ਬਣੀ ਆ, ਸਾਡੇ ਵਰਕਰਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਾਂਗਰਸ ਪਾਰਟੀ ਦੇ ਨੂੰ, ਪਰਚੇ ਤੱਕ ਉਹਨਾਂ ਤੇ ਦਰਜ ਹੋ ਰਹੇ ਨੇ, ਉਹ ਕਿਹੜੇ ਮੂੰਹ ਨਾਲ ਜਾਣੀ ਆਮ ਆਦਮੀ ਪਾਰਟੀ ਨਾਲ ਚੱਲ ਪੈਣਗੇ? ਬਿਲਕੁਲ ਨਹੀਂ। ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਜੇ ਗੱਠਜੋੜ ਹੁੰਦਾ ਵੀ ਹੈ ਤਾਂ ਵੀ ਇਹਦਾ ਖਮਿਆਜਾ ਸਾਡੀ ਪਾਰਟੀ ਨੂੰ ਭੁਗਤਣਾ ਪਊਗਾ, ਯਾਨੀ ਕਹਿਣ ਦਾ ਮਤਲਬ ਬੈਨੀਫਿਟ ਕੋਈ ਨਹੀਂ ਹੋਣਾ। ਪਹਿਲਾਂ ਦਿੱਲੀ 'ਚ ਵੀ ਅਸੀਂ ਜਦੋਂ ਸ਼ੁਰੂ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੂੰ ਪੂਰਾ ਨਹੀਂ ਮਤਲਬ ਮੈਜੋਰਟੀ ਮਿਲੀ ਸੀ, ਉਦੋਂ ਅਸੀਂ ਇਹੋ ਜਿਹੀ ਉਹਨਾਂ ਨੂੰ ਸਪੋਰਟ ਦਿੱਤੀ, ਅੱਜ ਅਸੀਂ ਸਾਡੇ ਦਿੱਲੀ ਦੇ ਵਿੱਚ ਪੈਰ ਨਹੀਂ ਲੱਗ ਸਕੇ। ਜੇ ਇਸ ਤਰ੍ਹਾਂ ਦੇ ਹਾਲਾਤ ਪੰਜਾਬ ਬਿਲਕੁਲ ਬਣਨਗੇ ਜੀ।
ਉਹ ਜਿਹੇ ਹਾਲਾਤ ਪੰਜਾਬ 'ਚ
ਅਗਰ ਅਸੀਂ ਆਮ ਆਦਮੀ ਪਾਰਟੀ ਨਾਲ ਕੋਈ ਲੋਕ ਸਭਾ ਚੋਣਾਂ ਦਾ ਅਸੀਂ ਕੰਪਰੋਮਾਈਜ਼ ਕਰਦੇ ਹਾਂ ਤਾਂ ਸਾਨੂੰ ਇਹਦਾ ਖਮਿਆਜਾ ਇਹ ਚੋਣਾਂ 'ਚ 24 'ਚ ਤਾਂ ਭੁਗਤਣਾ ਪਊਗੀ, ਹੋ ਸਕਦਾ ਇਹਦਾ ਖਮਿਆਜਾ ਸਾਨੂੰ 27 ਦੇ ਵਿੱਚ ਵੀ ਭੁਗਤਣਾ ਪਵੇ। ਇਸ ਕਰਕੇ ਕਾਂਗਰਸ ਪਾਰਟੀ ਦਾ ਕੋਈ ਵੀ ਵਰਕਰ ਨਹੀਂ ਇਹ ਚਾਹੁੰਦਾ ਹੈਗਾ ਕਿ ਆਮ ਆਦਮੀ ਪਾਰਟੀ ਨਾਲ ਸਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਹੋਵੇ।
ਸਾਫ਼ ਤੌਰ ਤੇ ਭਾਵੇਂ ਕਿ ਇਲੈਕਸ਼ਨ ਦੇ ਵਿੱਚ ਹਜੇ ਸਮਾਂ ਬਾਕੀ ਆ, ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ। ਅੰਦਰ ਪੈਲਸ ਦੇ ਵਿੱਚ ਵੱਡੀ ਪੱਧਰ ਦੇ ਵਿੱਚ ਕਹਿ ਸਕਦੇ ਹਾਂ ਕਿ ਗਿਣਤੀ 'ਚ ਜਿਹੜੇ ਵਰਕਰ ਨੇ ਕਾਂਗਰਸ ਦੇ ਨੇ ਜਿਹੜੇ ਉਹ ਇੱਥੇ ਜਮ੍ਹਾਂ ਹੋਏ ਨੇ, ਇਕੱਠਾ ਹੋਏ ਨੇ, ਉਹਨਾਂ ਦੀ ਰਾਏ ਲਿੱਤੀ ਜਾ ਰਹੀ ਹੈ। ਪੰਜਾਬ ਪ੍ਰਧਾਨ ਨੇ ਜਿਹੜੇ ਕਾਂਗਰਸ ਦੇ ਜਿਹੜੇ ਉਹ ਇੱਥੇ ਕਹਿ ਸਕਦੇ ਹਾਂ ਮੌਜੂਦ ਨੇ। ਸੰਗਰੂਰ ਦੀ ਪੂਰੀ ਸਮੁੱਚੀ ਲੀਡਰਸ਼ਿਪ ਮੌਜੂਦ ਆ। ਸਾਫ਼ ਤੌਰ ਤੇ ਸਾਰੇ ਵਰਕਰਾਂ ਦਾ ਜਿਹੜੇ ਲੋਕਾਂ ਨਾਲ ਗੱਲਬਾਤ ਕਰਨੀ ਚਾਹੀਦਾ, ਉਹਨਾਂ ਨਾਲ ਵੀ ਇਹੀ ਕਹਿਣਾ ਹੈਗਾ ਕਿ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ, ਉਸ ਤੋਂ ਬਾਅਦ ਉੱਥੇ ਕਾਂਗਰਸ ਦੇ ਪੈਰ ਨਹੀਂ ਲੱਗੇ। ਅਗਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਹੁੰਦਾ ਤਾਂ ਹਾਲਾਤ ਪੰਜਾਬ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜਿਹੜੇ ਬਣ ਜਾਣਗੇ। ਇੱਥੋਂ ਤੱਕ ਵੀ ਜਿਹੜੇ ਵਰਕਰ ਨੇ ਜਿਹੜੇ ਉਰੇ ਪਹੁੰਚੇ ਨੇ ਕਾਂਗਰਸ ਦੀ ਮੀਟਿੰਗ ਦੇ ਵਿੱਚ, ਉਹ ਸਾਫ਼ ਤੌਰ ਤੇ ਇਹ ਕਹਿ ਰਹੇ ਨੇ ਕਿ ਅਗਰ ਸਮਝੌਤਾ ਹੋ ਜਾਂਦਾ ਹੈ, ਕੋਈ ਸਾਂਝਾ ਉਮੀਦਵਾਰ ਮੈਦਾਨ ਦੇ ਵਿੱਚ ਉਤਰ ਜਾਂਦਾ ਤਾਂ ਅਸੀਂ ਨਾਲ ਨਹੀਂ ਚੱਲਾਂਗੇ। ਉਹ ਕਹਿੰਦੇ ਕਿ ਦੋਨਾਂ ਪਾਰਟੀਆਂ ਲਈ ਔਖਾ ਹੋਵੇਗਾ, ਕਾਂਗਰਸ ਲਈ ਵੀ ਤੇ ਆਮ ਆਦਮੀ ਪਾਰਟੀ ਲਈ, ਕਿਉਂਕਿ ਅਗਰ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਕਾਂਗਰਸ ਦਾ ਉਮੀਦਵਾਰ ਉਤਰੇਗਾ ਤਾਂ ਉੱਥੇ ਵੀ ਨਹੀਂ ਵੋਟ ਆਏਗੀ, ਸ਼ਾਇਦ ਨੁਕਸਾਨ ਹੋਏਗਾ। ਹੁਣ ਦੇਖਣਾ ਹੋਏਗਾ ਕਿ ਜਿਹੜੀਆਂ ਪੰਜਾਬ ਭਰ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਇਹ ਮੀਟਿੰਗਾਂ ਦਾ ਸਿੱਟਾ ਕੀ ਨਿਕਲਦਾ, ਕਿੰਨਾ ਕੁ ਅਸਰ ਹੁੰਦਾ ਹੈ, ਕਿ ਕਾਂਗਰਸ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ ਦੇ ਵਿੱਚ ਸਾਂਝੇ ਤੌਰ ਦੇ ਉੱਪਰ ਚੋਣਾਂ ਲੜੇਗੀ ਜਾਂ ਫਿਰ ਜਿਵੇਂ ਪੰਜਾਬ ਦੇ ਕਾਂਗਰਸ ਵੱਡੇ ਨੇਤਾਵਾਂ ਤੇ ਖੁਦ ਮੁੱਖ ਮੰਤਰੀ ਪੰਜਾਬ ਦਾ ਵੀ ਇਹ ਬਿਆਨ ਆ ਰਿਹਾ ਕਿ 13-13 ਸੀਟਾਂ ਅਸੀਂ ਜਿੱਤਾਂਗੇ। ਤਾਂ ਇਹ ਦੇਖਣਾ ਹੋਵੇਗਾ ਕਿ ਹੁਣ ਹਾਲਾਤ ਨੇ ਜਿਹੜੇ ਪੰਜਾਬ ਦੇ, ਉਹ ਕਿਸ ਤਰ੍ਹਾਂ ਬਣਨਗੇ, ਰਾਜਨੀਤੀ ਕਿਸ ਤਰ੍ਹਾਂ ਜਿਹੜੀ ਬਣੇਗੀ। ਪਰ ਲੇਕਿਨ ਰਾਜਨੀਤੀ ਦੇ ਵਿੱਚ ਕਦੋਂ ਕਿਸ ਪਾਰਟੀ ਨਾਲ ਸਮਝੌਤਾ ਹੋ ਜਾਵੇ ਤਾਂ ਕਿਹੜੀ ਪਾਰਟੀ ਕਿਸ ਪਾਰਟੀ ਵਿੱਚ ਮਰਜ ਹੋ ਜਾਵੇ, ਇਸ ਦਾ ਜਿਹੜਾ ਕੋਈ ਕਹਿ ਸਕਦੇ ਹਾਂ ਕੋਈ ਪਤਾ ਨਹੀਂ ਚੱਲਦਾ, ਕਿਉਂਕਿ ਰਾਜਨੀਤੀ ਦੇ ਵਿੱਚ ਸਭ ਕੁਝ ਸੰਭਵ ਹੈ। ਵਿੱਕੀ ਭੁੱਲਰ, Punjab Tak, Sangrur.